ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਹੈ ਤੇ ਦੋ ਸੂਈਆਂ ਵਾ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਓ, ਪਰ ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਨਾਮ ਮੇਰਾ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੋਬਾਈਲ ਨੰਬਰ ਤਿਰਾਸੀ ਸੱਠ ਦਸ ਹਜ਼ਾਰ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਹੈ।
ਤੇ ਮੀਂਹ ਪੂਰਾ ਜੋਰਾਂ ਸ਼ੋਰਾਂ 'ਚ ਪੈਣ ਦਿਆ ਫਿਰ?
ਮੀਂਹ ਅੱਜ ਸਵੇਰ ਦਾ ਹੀ ਲੱਗਾ ਜੇ, ਕਦੀ ਗਲੇ ਪੈ ਜਾਂਦੇ ਆ।
ਹਾਂਜੀ, ਤੇ ਕੱਲ੍ਹ ਦਾ ਹੀ ਹੋ- ਵੈਸੇ ਤੇ ਕੱਲ੍ਹ ਹੀ ਪਰਸੋਂ ਹੀ ਧੁੱਪ ਲੱਗੀ ਸੀ ਤੇ ਬਾਕੀ ਕਿੰਨ ਚਾਰ ਪੰਜ ਦਿਨ ਹੋ ਗਏ ਝੜੀ ਲੱਗੀ ਆ।
ਹਾਂਜੀ ਹਾਂਜੀ। ਪਹਿਲਾਂ ਵੀ ਕਣੀਆਂ ਲੱਗੇ ਰਹੇ ਤੇ ਅੱਜ ਵੀ ਸਵੇਰ ਦਾ ਇਦਾਂ ਲੱਗਾ।
ਹਾਂਜੀ ਹਾਂਜੀ।
ਹਮ,
ਤੇ ਅੱਜ ਆਪਣੇ ਕੋਲ ਦੋ ਗੱਭਣਾਂ ਤੇ ਇੱਕ ਸੂਈ ਹਨਾ?
ਹਾਂਜੀ ਹਾਂਜੀ।
ਚਲੋ ਪਹਿਲਾਂ ਫਿਰ ਆਹੀ ਵੈੜ ਗੱਭਣ ਹੀ ਦਿਖਾ ਦਈਏ।
ਦਿਖਾ ਦਿਓ, ਦਿਖਾ ਦਿਓ।
ਸੂਆ ਇਹਦਾ?
ਸੂਆ ਵੀਰ ਜੀ ਵੇਖੋ, ਪਹਿਲਾਂ ਨਾ ਕਹਿ ਕੇ ਦਿੱਤੀ ਜੇ ਘਰ ਵਾਲਿਆਂ ਨੇ, ਤੇ ਮੇਰਾ ਵੀਰ ਆਪਣੀ ਸਮਝ ਵੇਖ ਲੈ, ਦੂਜਾ ਆ ਕੇ ਪਹਿਲਾ ਵਾ।
ਅੱਛਾ, ਠੀਕ ਆ।
ਠੀਕ ਹੈ, ਠੰਡੀ ਠੁੰਡੀ ਉਦਾਂ ਜਾਪਦੀ ਵੈਸੇ ਪਹਿਲਣ ਹੀ ਆ ਵੈੜ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ?
ਦੁੱਧ ਵੇਖੋ ਜੀ, ਪਹਿਲੇ ਸੂਏ ਜਿੱਡੀ ਜਾਤ ਨਸਲ ਆ, ਕੱਦ ਵਜਨ ਵਾਲੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਤੋਂ ਪਹਿਲੇ ਸੂਏ ਭਰੇਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਬਾਕੀ ਅਜੇ ਕੋਈ ਅੱਠ ਦਸ ਦਿਨ ਲੈ ਜਾਊਗੀ।
ਇਹ ਦੇਣ ਕੋਈ ਦਸ ਬਾਰਾਂ ਲੈ ਜਾਣੇ ਜੀ ਨੇ। ਬਾਕੀ ਵੈੜ ਵੂੜ ਹੀ ਆ, ਵੇਖੋ ਫੇਸ ਦਿਖਾ ਦਿਓ ਇਹਦਾ, ਆ ਜਾ।
ਲੈ ਆਓ।
ਠੰਡ ਕਰਕੇ ਅੰਦਰ ਨੂੰ ਵੜੀ।
ਮੀਂਹ ਪੈਣ ਦਿਆ ਪੂਰਾ ਬਾਹਰ, ਪੂਰਾ ਮੀਂਹ ਪੈਣ ਦਿਆ ਵਾ।
ਹਾਂ, ਫੇਸ ਕੁਆਲਿਟੀ ਵੇਖੋ ਕਿੱਦਾਂ ਦੀ ਹੈ।
ਆ ਬਾਕੀ ਉਹ ਵੈਸੇ ਫੋਟ 'ਚ ਹੀ ਆ ਇੱਕ ਪਾਸੇ ਉਸ ਤਰ੍ਹਾਂ ਹੀ। ਕਈ ਵਾਰੀ ਸਿੰਗ ਦਾਗ ਲੱਗਿਆ ਥੋੜਾ ਪਤਾ ਉੱਪਰ ਥੱਲੇ ਹੋ ਜਾਂਦਾ। ਅੱਜ ਇਹ ਆ ਵੀ ਬਾਹਰ ਆ ਚਿੱਕੜ ਹੋਇਆ ਪਿਆ ਸਾਰਾ, ਪਾਣੀ ਖਲੋਤਾ ਤੇ ਉਹਦੇ ਕਰਕੇ ਅੱਜ ਅੰਦਰ ਅੰਦਰ ਹੀ ਤੋਰ ਕੇ ਤੁਹਾਨੂੰ ਵਿਖਾਉਣੀ ਆ।
ਚਿੱਕੜ ਚੁੱਕੜ ਵੀ ਆ ਤੇ ਥੋੜਾ ਜਿਹਾ ਡੰਗਰ ਹੋਇਆ ਜਾਣਾ।
ਆ ਦੇਖ ਸਕਦੇ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ
ਰੰਗ ਰੂਪ ਦੀ ਨਵੀਂ ਨਵੀਂ ਵੱਛੀ ਹੈ ਜੀ, ਬਹੁਤ ਸੋਹਣੀ ਤਿਆਰ ਹੋਣੀ ਹੈ, ਠੰਡੀ ਧੀਰੀ ਹੈ।
ਤੇ ਥੱਲਿਆਂ ਵੀ ਚੰਗੀ ਤਿਆਰ ਹੁੰਦੀ, ਸਾਂਭਣ ਵਾਲੀ ਆ। ਇਹ ਆ ਵੀ ਸਾਂਭ ਕੇ ਬੈਠ ਚੰਗੀ ਤਿਆਰ ਹੋ ਜਾਣੀ।
ਦਸ ਪੰਦਰਾਂ ਦਿਨ ਮੇਰਾ ਵੀਰ ਕੋਈ ਸਾਂਭ ਲੇਗਾ ਤੇ ਨਫਾ ਚੰਗਾ ਲੈ ਲੇਗਾ। ਬਾਕੀ ਥਣ ਥੁਣ ਦਿਖਾ ਦਿਓ ਇਹਦਾ, ਚਾਰੇ ਥਣ ਐ, ਕੱਲੇ ਕੱਲੇ ਥਣ ਆ, ਉਂਝ ਵੀ ਠੰਡੀ ਧੀਰੀ ਜੇ, ਕੋਈ ਗਰਮ ਗੁਰਮ ਨਹੀਂ ਉਹੋ ਜਿਹਾ ਹਿਸਾਬ ਕਿਤਾਬ, ਠੰਡੀ ਧੀਰੀ ਹੈ।
ਹਾਂਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ। ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੇਖੋ ਜੇ ਇਹਦੇ ਸਵਾਦ ਸੂਹ ਕੇ ਵਿੱਚ ਹੀ ਮੁੱਲ ਤੇ ਵੇਖਦੀ ਵੱਛੀ ਸੱਤਰ ਪਝੱਤਰ ਦੀ।
ਹਾਂਜੀ,
ਹੁਣ ਚਲੋ ਦੇ ਦਾਂਗੇ ਸਾਂਭ ਸੂਮ ਛੱਡ ਕੇ, ਹੁਣ ਦੇ ਦਾਂਗੇ ਪੰਜਾਹ ਹਜ਼ਾਰ ਦੀ ਦੇ ਦਈਏ,
ਕਿੰਨੇ ਦੀ? ਹੋਰ ਕਰ ਦਈਏ ਮਾਨ।
ਹੋਰ ਦੋ ਹਜ਼ਾਰ ਛੱਡ ਦਈਏ,
ਪੰਤਾਲੀ ਹਜ਼ਾਰ ਦੀ ਜਾਣ ਦਾ।
ਚਲੋ ਦੇ ਦਾਂਗੇ ਵੀ ਹੁਣ ਦਾ ਕੱਚੀ ਕੱਚੀ ਦਾ ਮੁੱਲ ਜੇ। ਠੀਕ ਹੈ ਜੀ।
ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ ਜਿਹੜੀ।
ਵੈੜ ਬਹੁਤ ਚੰਗੀ ਸਾਫ ਸੁਥਰੀ ਹੈ।
ਠੀਕ ਹੈ ਜੀ।
ਹਾਂਜੀ।
ਆ ਵੀ ਗੱਭਣ ਆ।
ਇਹ ਵੀ ਗੱਬਣ ਜੇ, ਲੇਵਾ ਦਿਖਾ ਦਿਓ ਜਿਹੜਾ, ਤਾਜੀ ਸੂਈ ਹੁੰਦੀ, ਲੇਵਾ ਖਾਓ, ਠੰਡੀ ਠੰਡੀ, ਨਾੜਾਂ ਨੂੜਾਂ ਦੋਵਾਂ ਪਾਸੇ ਅੱਗੇ ਪਿੱਛੇ ਹੋਣੀ ਹੈ ਜੀ।
ਇਹ ਥਣ ਇੱਕ ਵਾਰੀ ਦੇਖ ਸਕਦੇ ਜੀ। ਠੀਕ ਹੈ ਜੀ, ਤੋਰੋ ਹਾਂ ਇੱਕ ਵਾਰੀ ਇਹਨੂੰ। ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਜੀ ਵੀਹ ਪਲੱਸ ਚੱਲਦੀ ਹੈ।
ਅੱਛਾ, ਵੀਹ ਪਲੱਸ ਹੀ ਚੱਲੂਗੀ।
ਉਹਦੇ ਚੱਕਰ ਚੁੱਕਰ ਕਰਕੇ ਅੰਦਰੇ ਤੋੜਨੇ ਪੈਣੇ ਆ ਤੇ
ਇਹ ਆ ਵੀ ਬਾਹਰ ਮੀਂਹ ਕਣੀ ਕਰਕੇ ਅੰਦਰ ਅੰਦਰ ਹੀ ਤੋੜ ਕੇ ਤੁਹਾਨੂੰ ਵਿਖਾਉਂਦੇ ਹਾਂ। ਜੇ ਕਿਸੇ ਵੀਰ ਨੇ ਦੁਬਾਰਾ ਵੀ ਵੀਡੀਓ ਮੰਗਾਉਣੀ ਹੋਵੇ ਤਾਂ ਵੀਰ ਜੀ ਉਹਨਾਂ ਤੋਂ ਮੰਗਵਾ ਸਕਦੇ ਜੀ।
ਮੈਂ ਤੇ ਉਹਦੇ ਪੱਧਰ ਤੇ ਖਾਣੀ ਸੀ। ਲੇਵਾ ਲੂਵਾ
ਇੱਕ ਜਗ੍ਹਾ ਵੀ ਉੱਚੀ ਨੀਵੀਂ ਆ, ਥੱਲੇ ਇੱਟੇ ਥੋੜੇ ਆ। ਇਹ ਆ ਵੀ ਥੱਲਿਓਂ ਚੰਗੀ ਭਰਨ ਦੀ ਆ।
ਬਹੁਤ ਚੰਗੀ ਥੱਲੋਂ ਜੀ, ਲੇਵਾ ਜਿੰਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਲਈ ਜਾਂਦੀ ਹੈ।
ਹਾਂਜੀ, ਹਵਾਨੇ ਦੇ ਮਗਰ ਵੀ ਨਾੜਾਂ ਬਰੀਕ ਬਰੀਕ ਚੰਗੀਆਂ।
ਉਹ ਨਾੜਾਂ ਦਿਖਾ ਦੋ ਦੋਵਾਂ ਪਾਸੇ ਲੇਵੇ ਤੇ ਨਾੜਾਂ ਤੇ ਹਜੇ ਬੰਨੀ ਬੁੰਨੀ ਬਹੁਤ ਜ਼ਿਆਦੀ ਜੇ ਵਛੀ।
ਹਾਂ, ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਦੇ ਦਈਏ ਪੈਂਹਠ ਹਜ਼ਾਰ ਦੀ ਜੀ,
ਨਹੀਂ, ਪੈਂਹਠ ਦੀ ਨਹੀਂ ਜਾਣੀ ਜੇ, ਘੱਟ ਕਰੀਏ।
ਘੱਟ ਕਰ ਦਈਏ ਸੱਠ ਦੀ ਦੇ ਦਿੰਦੇ ਆ ਜੀ।
ਹੋਰ ਆਉਣ ਦੋ ਥੱਲੇ
ਵੇਲੋ ਜਾਇਜ਼ ਜੇ ਵੀਹ ਪਲੱਸ ਵਾਲੀ ਜੇ, ਥਣ ਥੁਣ ਚੰਗਾ।
ਦੋ ਹਜ਼ਾਰ ਛੱਡ ਦਈਏ ਹੋਰ।
ਤੇ ਜੈਸੇ ਨੂੰ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਛੋਟੇ ਛੋਟੇ ਭਾਅ ਨਾਲ ਦੇ ਦਾਂਗੇ, ਵਹਿੜ ਚੰਗੀ ਜੇ, ਜਿੱਥੇ ਮਰਜ਼ੀ ਕਾਰੀਗਰੀ ਵੀ ਕੋਈ ਮੇਰਾ ਵੀਰ ਖੜ ਕੇ ਵੇਚ ਸਕਦਾ ਜੀ।
ਠੀਕ ਹੈ ਜੀ। ਹਾਂਜੀ, ਤੇ ਉਹਨੇ ਕਹਾ ਬੜੀ ਤਗੜੀ ਜੀ।
ਹਾਂਜੀ, ਇਹ ਵੇਖੋ ਮੇਰੇ ਤੋਂ ਵੀ ਮੇਰੇ ਤੋਂ ਵੀ ਉੱਚੀ ਹੈ।
ਇਹ ਸੂਈ ਆ ਹਨਾ, ਕੱਦ ਬੜਾ ਉੱਚਾ ਇਹਦਾ ਹਨਾ।
ਹਾਂਜੀ ਹਾਂਜੀ, ਚਮਕ ਚਮਕ ਕੱਦ ਵੇਖੋ ਵੱਛੀ ਦਾ।
ਹਾਂਜੀ,
ਹਾਂ, ਇਹਦਾ ਝੁੰਗਾ ਸਿੰਗ, ਚਿੱਟਾ ਸਿੰਗ ਕਰਮ ਵਾਲਾ ਵੇਖੋ ਮੱਥੇ ਵੱਲ ਜਿਆਦਾ ਕੁਆਲਿਟੀ ਵੇਖੋ ਇਹਦੀ।
ਹਾਂ ਨਹੀਂ ਸਰ,
ਠੰਡੀ ਧੀਰੀ ਹੈ, ਕੋਈ ਉਹੋ ਜਿਹੀ ਗੱਲ ਨਹੀਂ, ਜਿੱਦਾਂ ਮਰਜ਼ੀ ਇਹਨਾਂ ਲਾਡੀਆਂ ਕਰਦੇ ਰਹੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜਾਤੀ ਪਾਤੀ ਹੈ ਪੂਰੀ,
ਤੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ। ਤੇ ਇਹ ਕਿੰਨੇ ਕਿੰਨੇ ਚਿਰ ਦੀ ਸੂਈ ਆ ਵੀਰ ਜੀ ਇਹ?
ਠੰਡੀ ਧੀਰੀ ਜੇ ਬਹੁਤ ਜ਼ਿਆਦੀ ਜੀ। ਸੂਈ ਦਾ ਬੱਚਾ ਦਿਖਾ ਦਿੰਦੇ ਕੋਈ ਆਪਣੀ ਸਮਝ ਮੇਰਾ ਵੀਰ ਵੇਖ ਲੇ, ਦਸਾਂ ਦਾ, ਪੰਦਰਾਂ ਦਾ ਕਿ ਅਠਾਰਾਂ ਦਾ, ਠੀਕ ਹੈ ਜੀ।
ਦੁੱਧ ਹੁਣ
ਦੁੱਧ ਤੇ ਤੇਰਾਂ ਚੌਦਾਂ ਕਿਲੋ ਦੱਸਦੇ, ਮੇਰੇ ਕੋਲ ਕੱਲ੍ਹ ਹੀ ਆਈ ਜੇ, ਬਾਰਾਂ ਕਿਲੋ ਦੁੱਧ ਹੈਗਾ ਜੀ ਹੁਣ। ਕੋਈ ਸਾਂਭ ਚੰਗੀ ਕਰ ਲੇਗਾ ਤੇ ਦੁੱਧ ਵੱਧ ਵੀ ਸਕਦੀ।
ਤੋਰੋ ਹਾਂ ਫਿਰ ਇੱਕ ਵਾਰੀ।
ਕੱਦ ਵੇਟ ਦੀ ਬਹੁਤ ਸੋਹਣੀ ਹੈ ਵੱਛੀ ਜੀ, ਸਾਫ ਸੁਥਰਾ ਪ੍ਰਿੰਟ ਬਹੁਤ ਸਾਫ ਹੈ। ਲੇਵਾ ਲੂਵਾ ਦਿਖਾ ਦਿਓ ਇਹਦਾ ਕਰਮਾਂ ਵਾਲੀ ਦਾ, ਢਾਂਚਾ ਦਿਖਾ ਦਿਓ ਇਹਦਾ ਕਿੰਨਾ ਤਗੜਾ।
ਇਹ ਆ ਵੀ ਹੈਗੀ ਫਿਕਸ ਬਹਾਨੇ ਦੀ, ਨਿੱਗਰ ਬਹਾਨੇ ਦੀ ਆ।
ਠੀਕ ਜੀ, ਇਹਦਾ ਲੇਵਾ ਭਾਵੇਂ ਦਸ ਸੂਬੇ ਕੋਈ ਲਾ ਲੇ, ਲੇਵਾ ਨਹੀਂ ਖਰਾਬ ਹੋਣ ਵਾਲਾ ਇਹਦਾ। ਬੱਚਾ ਬੁੱਚਾ ਲਾ ਕੇ ਧਾਰਾਂ ਮਰਵਾ ਦਿੰਦੇ ਆ। ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਜੀ।
ਚਵਾ ਚੂ ਓਕੇ ਜੇ ਪੂਰਾ ਦਿਖਾ ਹੀ ਦਿਓ ਫਿਰ।
ਚਵਾ ਦਿਖਾ ਦਿੰਦੇ ਇਹਦਾ ਹੁਣ, ਦਿਖਾ ਦਿਓ।
ਤੇ ਆਹ ਬੱਚਾ ਜਿਹੜਾ ਇਹਦਾ, ਪਸਮ ਜੀ ਆ ਜਿਹੜੀ,
ਗੱਲ
ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ ਦਿਖਾ।
ਚੁਆਈ ਚੁਆਈ ਵੇਖੋ, ਮੁੱਠੀ ਵਾਲਾ ਥਾਂ ਜੇ, ਮਗਰੋਂ ਭਾਵੇਂ ਦਿਖਾ ਦਿਓ। ਇਹ ਨਾ ਵੀ ਸੋਚੇ ਕਿ ਮੁੱਠੀ 'ਚ ਨਹੀਂ ਆਉਂਦਾ, ਮਗਰੋਂ ਦਿਖਾ ਦਿਓ ਚੁਆਈ।
ਕੋਈ ਗੱਲ ਨਹੀਂ।
ਠੀਕ ਹੈ ਜੀ। ਚੁਆਈ ਕੋਈ ਕੋਈ ਭੂਰ ਛੱਟਾ ਨਹੀਂ ਜੇ, ਕੋਈ ਕੁਛ ਨਹੀਂ ਜੇ।
ਦੂਸਰੇ ਦੋ ਥਣਾਂ ਦਾ ਵੀ ਜਵਾਨ ਠੀਕ ਹੈ, ਛੱਡ ਦਿਓ ਇੱਕ ਮਿੰਟ। ਆਹ ਦੇਖ ਸਕਦੇ ਚਾਰੇ ਥਣ।
ਚੁਆਈ ਚੁਈ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਥਾਂ 'ਚ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੇਖੋ ਜੀ, ਲਈ ਤੇ ਬੜੇ ਭਾਅ ਨਾਲ, ਉਦਾਂ ਵੈੜ ਤੇ ਭਾਵੇਂ ਹੈਗੀ ਸੱਤਰ ਪਝੱਤਰ ਹਜ਼ਾਰ ਦੀ। ਕੱਦ ਕੁੱਦ ਚੰਗਾ ਵੱਛੀ ਦਾ, ਇੱਕ ਹੈ ਝੁੰਗੀ ਕਰਮ ਵਾਲੀ, ਚਿੱਟਾ ਸਿੰਗ ਜੇ।
ਹਾਂਜੀ ਹਾਂਜੀ, ਦੇ ਦਿਓ ਆਪ ਹੀ, ਕਿੰਨੇ ਦੀ ਕਰਨੀ ਜੀ?
ਕਿੰਨੇ ਦੀ ਦੇ ਦਈਏ? ਦੇ ਦਈਏ ਵੀ ਪਚਵੰਜਾ ਦੀ ਦੇ ਦਈਏ,
ਨਹੀਂ, ਇਹ ਪੰਜਾਹ ਤੋਂ ਅੰਦਰ ਕਰੀਏ।
ਅੰਦਰ ਕਰ ਦਈਏ।
ਹਾਂਜੀ,
ਵੇਖ ਲਓ, ਜ਼ਿਆਦਾ ਹੀ ਐਡੀ ਦਿੰਦਾ ਨਹੀਂ ਜੇ ਕੋਈ ਜਾਤ ਨਸਲ ਵਾਲੀ ਪੂਰੀ।
ਕਰ ਦਿਓ ਆਪ ਹੀ।
ਚਲੋ ਦੇ ਦਈਏ, ਅਠਤਾਲੀ ਦੀ ਦੇ ਦਈਏ।
ਪੰਤਾਲੀ ਹਜ਼ਾਰ ਦੀ ਜਾਨ ਤੋਂ ਪੂਰੇ।
ਚਲੋ ਜਾਣ ਦਾਂਗੇ, ਤੁਹਾਡੇ ਕਹਿਣ ਤੇ ਦੇ ਦਾਂਗੇ, ਪੰਤਾਲੀ ਹਜ਼ਾਰ ਦੇ ਦਾਂਗੇ, ਐਡੀ ਵੈੜ ਕੋਈ ਦਿੰਦਾ ਨਹੀਂ ਜੀ।
ਠੀਕ ਹੈ ਜੀ। ਬਾਕੀ ਕੱਦ ਕਾਠ ਬੜਾ ਉੱਚਾ ਹੋਏ ਦਾ,
ਕੱਦ ਬਹੁਤ ਵੱਡਾ, ਬੇਲ ਬਹੁਤ ਜ਼ਿਆਦੀ ਆ।
ਤੇ ਬਾਕੀ
ਇੱਕ ਹੈ ਝੁੰਗੀ, ਇੱਕ ਹੈ ਠੰਡੀ, ਕੋਈ ਰੱਸੀ ਨਹੀਂ, ਕੋਈ ਕੁਛ ਨਹੀਂ।
ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਚਵਾ ਜਿੱਦਾਂ ਮਰਜੀ ਫੇਰ ਦਿਖਾ ਦਿਓ ਮਗਰੋਂ ਦੀ। ਥਣ ਮੁੱਠੀ ਵਾਲਾ ਜਿਹਾ, ਚਵਾਈ ਚੰਗੀ ਆ।